ਰਾਜਵੀਰ ਦੀ ਤੰਦਰੁਸਤੀ ਲਈ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਨੇ ਤਾਂ ਕਿ ਉਹ ਜਲਦੀ ਤੰਦਰੁਸਤ ਹੋਵੇ। ਹੁਣ ਉਹਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਆ ਅੱਗੇ ਨਾਲੋਂ। ਮਹਾਰਾਜ ਕਿਰਪਾ ਕਰੂ, ਜਲਦੀ ਤੰਦਰੁਸਤ ਹੋ ਕੇ ਪਿੰਡ ਪਰਤੂਗਾ। ਪਹਿਲਾਂ ਹਾਲਤ ਜ਼ਿਆਦਾ ਸੀਗੇ ਨਾਜ਼ੁਕ, ਪਰ ਹੁਣ ਮਹਾਰਾਜ ਦੀ ਕਿਰਪਾ ਨਾਲ ਪੂਰਾ ਤੰਦਰੁਸਤ ਹੋ ਰਿਹਾ। ਅਸੀਂ ਰਾਸ਼ਨ ਵਗੈਰਾ ਜੋ ਵੀ ਸਮਾਨ ਇਕੱਠਾ ਕਰਨਾ ਸੀ, ਉਹਨੂੰ ਕਾਲ ਲਾਈ ਸੀ ਤਾਂ ਉਹਨੇ ਉਦੋਂ ਵੀ ਕਿਹਾ ਵੀ ਜੋ ਵੀ ਮੇਰੀ ਡਿਊਟੀ ਲਾਉਂਗੇ ਸਿਰ ਮੱਥੇ ਤੇ।
ਹਰੇਕ ਕਲਾਕਾਰ ਉੱਥੇ 5-5 7-7 ਘੰਟੇ, ਕਈ ਕਲਾਕਾਰ ਤਾਂ ਆਏ ਉਦਣ ਦੇ ਹੀ ਉੱਥੇ ਆ। ਕਲਮਨ ਗਰੇਵਾਲ ਨੂੰ ਅਸੀਂ ਦੇਖਦੇ ਆ ਜੀ, ਉਹ ਉਦਣ ਦਾ ਹੀ ਉੱਥੇ ਆ। ਪਹਿਲੇ ਰਾਤ ਵੀ ਬੈਠਾ, ਉਹ ਸਾਰੀ ਰਾਤ ਪਾਠ ਹੀ ਕਰੀ ਗਿਆ, ਕੋਈ ਉਹਨੇ ਰੋਟੀ ਨਹੀਂ ਖਾਧੀ, ਕੁਛ ਪਾਣੀ ਨਹੀਂ, ਪੀਲੀ ਪਾਣੀ ਵਾਲੀ ਬੋਤਲ ਸੀ ਉਹਦੇ ਕੋਲੇ। ਅਸੀਂ ਬਹੁਤ ਵਾਰੀ ਕਿਹਾ ਵੀ ਬਸ ਹੱਥ ਜੋੜ ਦਿੰਦਾ ਜੀ ਫਿਰ ਅਰਦਾਸ।
ਸਾਈਡ ਦੇ ਉੱਤੋਂ ਟੱਠਾ ਨਿਕਲਿਆ ਕਰਕੇ ਇਹ ਹੋ ਗਿਆ। ਅਗਰ ਸਾਹਮਣੇ ਤੋਂ ਆਉਂਦਾ ਤਾਂ ABS brake system bike ਦੇ ਵਿੱਚ ਲੱਗਿਆ ਸੀ, ਉਹਨੇ ਵੀ ਲੱਗਣਾ। ਜਦੋਂ ਸਾਈਡ ਤੋਂ ਹਿੱਟ ਕਰ ਗਿਆ ਨਾ, ਉਹਦੇ ਲਈ ਨਹੀਂ ਕੁਛ ਕਰਿਆ ਜਾ ਸਕਦਾ।
ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Rajvir Jawanda ਦਾ ਕੁਝ ਦਿਨ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਤੇ ਜਿਸ ਕਰਕੇ ਉਹ ਫੋਰਟਿਸ ਹਸਪੀਟਲ ਦੇ ਵਿੱਚ ਉਪਚਾਰ ਦੇ ਲਈ ਦਾਖਲ ਨੇ ਤੇ ਹਾਲਤ ਜਿਹੜੀ ਉਹਨਾਂ ਦੀ ਥੋੜੀ ਨਾਜ਼ੁਕ ਦੱਸੀ ਜਾ ਰਹੀ ਸੀ, ਪਰ ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਕਿ ਹੁਣ ਹਾਲਤ ਜਿਹੜੀ ਹੈ ਠੀਕ ਹੈ। ਹੁਣ ਹਾਲਤ ਕੀ ਹੈ, ਪਿੰਡ ਦੇ ਵਿੱਚ ਪਹੁੰਚੇ ਆ, ਅਖੰਡ ਪਾਠ ਸਾਹਿਬ ਦੀ ਸ਼ੁਰੂਆਤ ਜਿਹੜੀ ਹੈ ਉਹ ਕਰਵਾਈ ਗਈ ਹੈ ਅੱਜ। ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਹਰਪ੍ਰੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, Rajvir Jawanda ਦੀ ਸਿਹਤ ਨੂੰ ਲੈ ਕੇ ਹਰ ਕੋਈ ਜਿਹੜਾ ਹੈ ਅਰਦਾਸਾਂ ਕਰ ਰਿਹਾ। ਅੱਜ ਪਿੰਡ ਦੇ ਵਿੱਚ ਵੀ ਇੱਕ ਵਾਰ ਫਿਰ ਤੋਂ ਜਿਹੜਾ ਹੈ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਨੇ, ਕੀ ਕਹਿਣਾ ਚਾਹੋਗੇ?
ਰਾਜਵੀਰ ਦੀ ਤੰਦਰੁਸਤੀ ਲਈ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਨੇ ਤਾਂ ਕਿ ਉਹ ਜਲਦੀ ਤੰਦਰੁਸਤ ਹੋਵੇ। ਹੁਣ ਉਹਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਆ ਅੱਗੇ ਨਾਲੋਂ। ਮਹਾਰਾਜ ਕਿਰਪਾ ਕਰੂ, ਜਲਦੀ ਤੰਦਰੁਸਤ ਹੋ ਕੇ ਪਿੰਡ ਪਰਤੂਗਾ।
ਤੁਸੀਂ ਲਗਾਤਾਰ ਮਿਲ ਕੇ ਆਏ ਹੋ, ਪਹਿਲੇ ਦਿਨ ਵੀ ਤੁਸੀਂ ਉੱਥੇ ਸੀ, ਉਦੋਂ ਕੀ ਹਾਲਾਤ ਸੀ ਤੇ ਅੱਜ ਦੇ ਹਾਲਾਤ ਕੀ ਨੇ, ਕਿੰਨਾ ਕੁ ਫਰਕ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਫਰਕ ਆ ਜੀ, ਹੁਣ ਤਾਂ ਬਹੁਤ ਜ਼ਿਆਦਾ ਠੀਕ ਆ। ਪਹਿਲਾਂ ਹਾਲਤ ਜ਼ਿਆਦਾ ਸੀਗੇ ਨਾਜ਼ੁਕ, ਪਰ ਹੁਣ ਮਹਾਰਾਜ ਦੀ ਕਿਰਪਾ ਨਾਲ ਪੂਰਾ ਤੰਦਰੁਸਤ ਹੋ ਰਿਹਾ।
ਜੀ, ਸੋ ਡਾਕਟਰਾਂ ਦਾ ਕੀ ਕਹਿਣਾ, ਤੁਸੀਂ ਡਾਕਟਰਾਂ ਨਾਲ ਵੀ ਗੱਲਬਾਤ ਕੀਤੀ ਹੋਊਗੀ, ਉਹਨਾਂ ਦਾ ਕੀ ਕਹਿਣਾ ਕਿ ਕਿੰਨਾ ਕੁ ਸਮਾਂ ਲੱਗ ਸਕਦਾ, ਕਿਉਂਕਿ ਲੋਕ ਇਹੀ ਇੰਤਜ਼ਾਰ ਕਰ ਰਹੇ ਨੇ Rajvir Jawanda ਕਦੋਂ ਜਿਹੜਾ ਸਿਹਤਯਾਬ ਹੋ ਕੇ ਵਾਪਸ ਆਪਣੇ ਘਰ ਆਵੇ?
ਥੋੜ੍ਹਾ ਟਾਈਮ ਲੱਗੂਗਾ, ਸੱਟ ਜ਼ਿਆਦਾ ਹੋਣ ਕਰਕੇ ਕਿ ਨਾ ਥੋੜ੍ਹਾ ਟਾਈਮ ਲੱਗੂਗਾ। ਸਿਹਤ ਦੇ ਵਿੱਚ ਅੱਜ ਕੱਲ੍ਹ ਦਾ ਬਹੁਤ ਜ਼ਿਆਦਾ ਸੁਧਾਰ ਹੋਇਆ। ਜਿਸ ਤਰ੍ਹਾਂ ਲੋਕ ਅਰਦਾਸਾਂ ਬੇਨਤੀਆਂ ਕਰਦੇ ਆ, ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਇਸ ਕਰਕੇ ਸਭ ਦੀ ਅਰਦਾਸ ਸੁਣੀ ਜਾਊਗੀ ਤਾਂ ਛੇਤੀ ਤੰਦਰੁਸਤ ਹੋਊਗਾ।
ਕਿੰਨੀਆਂ ਕੁ ਸੱਟਾਂ ਜਿਹੜੀਆਂ ਉਹਨਾਂ ਦੇ ਲੱਗੀਆਂ ਨੇ?
ਜਿੱਦਾਂ ਧੌਣ ਦੇ ਉੱਪਰ ਉਹਦੇ ਸੱਟ ਲੱਗ ਗਈ, ਰੀੜ੍ਹ ਦੀ ਹੱਡੀ ਦੇ ਉੱਤੇ ਲੱਗ ਗਈ ਸੀਗੀ, ਤਾਂ ਉਹ ਹੁਣ ਹੌਲੀ ਹੌਲੀ ਠੀਕ ਹੋਏਗਾ, ਕਿਉਂਕਿ ਇਹ ਸੱਟ ਨਾਜ਼ੁਕ ਸੱਟ ਹੁੰਦੀ ਆ, ਟਾਈਮ ਤਾਂ ਲੱਗਦਾ ਹੀ ਹੈ ਇਸ ਚੀਜ਼ ਨੂੰ। ਹਾਂਜੀ।
ਪਰਿਵਾਰਕ ਮੈਂਬਰ ਵੀ ਪਹੁੰਚ ਰਹੇ ਨੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ?
ਨਹੀਂ, ਅੱਜ ਨਹੀਂ ਪਹੁੰਚ ਰਹੇ ਗੇ, ਅੱਜ ਨਹੀਂ ਆ ਰਹੇ, ਕਿਉਂਕਿ ਉਹ ਉੱਥੇ ਨੇ ਗੇ ਸਾਰੇ ਪਰਿਵਾਰਕ ਮੈਂਬਰ, ਅੱਜ ਨਹੀਂ ਇੱਥੇ ਆ ਰਹੇ।
ਤੇ ਸਰਪੰਚ ਸਾਹਿਬ, ਪਰਿਵਾਰ ਦਾ ਕੀ ਹਾਲਾਤ ਹੈ? ਕਿਉਂਕਿ ਜਦੋਂ ਘਰ ਦਾ ਕੋਈ ਮੈਂਬਰ ਦਾਖਲ ਹੋਵੇ ਤਾਂ ਟੈਨਸ਼ਨ ਜੀ ਬਣੀ ਰਹਿੰਦੀ ਹੈ, ਉਹਨਾਂ ਦੇ ਕੀ ਹਾਲਾਤ ਨੇ ਇਸ ਸਮੇਂ, ਸਿਚੁਏਸ਼ਨ ਕੀ ਹੈ?
ਦੇਖੋ ਜੀ, ਜਦੋਂ ਹਾਲਾਤ ਇਹੋ ਜਿਹੇ ਹੁੰਦੇ ਆ ਟੈਨਸ਼ਨ ਤਾਂ ਜ਼ਰੂਰ ਬਣਦੀ ਆ, ਪਰ ਜਦੋਂ ਸਾਰਾ ਸਮਾਜ ਆਪਣਾ ਦੇਸ਼ਾਂ ਵਿਦੇਸ਼ਾਂ ਸਾਰੇ ਭਾਈਚਾਰਕ ਲੋਕ ਅਰਦਾਸਾਂ ਬੇਨਤੀਆਂ ਕਰਦੇ ਆ ਤਾਂ ਉਹਨਾਂ ਨੂੰ ਇੱਕ ਬਹੁਤ ਵੱਡਾ ਹੌਸਲਾ ਮਿਲਿਆ ਹੋਇਆ ਵੀ ਇਕੱਲਾ ਸਾਡਾ ਹੀ ਨਹੀਂ ਰਾਜਵੀਰ, ਸਾਰੇ ਨਗਰ ਦਾ, ਸਾਰੇ ਪੰਜਾਬ ਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੇ ਪਿਆਰ ਕਰਨ ਵਾਲੇ ਇਹਨੂੰ ਦਿਲੋਂ ਚਾਹੁੰਦੇ ਆ ਵੀ ਸਾਡੀਆਂ ਅਰਦਾਸ ਬੇਨਤੀਆਂ ਦੇ ਨਾਲ ਪੂਰਾ ਸੰਸਾਰ ਇਸ ਲਈ ਅਰਦਾਸ ਬੇਨਤੀ ਕਰ ਰਿਹਾ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਆਪਣੇ ਪਿੰਡ ਦਾ ਨਾਮ ਪੂਰੇ ਵਿਸ਼ਵ ਭਰ ਦੇ ਵਿੱਚ ਰੋਸ਼ਨ ਕੀਤਾ, ਕਾਫੀ ਕਲਾਕਾਰ ਵੀ ਉੱਥੇ ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ, ਸੀਐਮ ਭਗਵੰਤ ਸਿੰਘ ਮਾਨ ਵੀ ਉੱਥੇ ਹਾਲ ਚਾਲ ਜਾਣ ਕੇ ਗਏ ਨੇ ਉਹਨਾਂ ਦਾ।
ਹਾਂਜੀ, ਜਿਸ ਦਿਨ CM ਸਾਹਿਬ ਆਏ ਸੀ ਉਸ ਦਿਨ ਵੀ ਅਸੀਂ ਉੱਥੇ ਹੀ ਸੀਗੇ। ਪੂਰਾ ਸੰਗੀਤਕਾਰ ਕਲਾਕਾਰ ਭਾਈਚਾਰਾ ਸਾਰਾ ਉੱਥੇ ਹਰ ਟਾਈਮ ਹਾਜ਼ਰ ਬੈਠਾ ਵਾ ਅਤੇ ਹਰ ਟਾਈਮ ਕੋਈ ਨਾ ਕੋਈ ਮੰਤਰੀ, ਹਰ ਟਾਈਮ ਕੋਈ MLA, ਸਾਰੇ ਉੱਥੇ ਹਰ ਟਾਈਮ ਘੱਟੋ ਘੱਟ 150-200 ਬੰਦੇ ਦਾ ਇਕੱਠ ਹਰ ਟਾਈਮ ਰਹਿੰਦਾ, ਜਿਹੜੇ ਕਿ ਪਤਾ ਲੈਣ ਆ ਰਹੇ ਆ। ਕੁਛ ਇਹੋ ਜਿਹੇ ਸੱਜਣ ਜਿਹੜੇ ਨਹੀਂ ਮਿਲੇ ਉਹਨਾਂ ਨੂੰ, ਉਹ ਵੀ ਆ ਰਹੇ ਆ, ਆਪਣੇ ਤਨੋਂ ਮਨੋਂ ਅਰਦਾਸ ਕਰਕੇ ਆਉਂਦੇ ਆ, ਕਿਉਂਕਿ ਉਹਨੇ ਸਾਡੇ ਪਿੰਡ ਦਾ ਰੋਸ਼ਨ ਤਾਂ ਨਾਮ ਕਰਿਆ ਸੀ, ਪੰਜਾਬ ਦਾ ਕਰਿਆ ਹੋਇਆ ਸੀਗਾ, ਕਿਉਂਕਿ ਪੰਜਾਬੀ ਭਾਈਚਾਰੇ ਨਾਲ ਉਹ ਬਿਲੋਂਗ ਕਰਦਾ ਸੀਗਾ।
ਕਿਵੇਂ ਦੇਖਦੇ ਹੋ ਕਾਫੀ ਜਿਹੜੇ ਉਹਨਾਂ ਦੇ ਗੀਤ ਵੀ ਹਿੱਟ ਹੁੰਦੇ ਨੇ, ਕਿਉਂਕਿ ਉਹ ਆਪਣੇ ਗੀਤਾਂ ਦੇ ਵਿੱਚ ਪੰਜਾਬ ਨੂੰ ਦਰਸਾਉਂਦੇ ਨੇ, ਪੰਜਾਬੀਅਤ ਨੂੰ ਦਰਸਾਉਂਦੇ ਨੇ।
ਬਿਲਕੁਲ ਜੀ, ਉਹਨੇ ਗੀਤ ਹੀ ਇਹੋ ਜਿਹੇ ਗਾਏ ਆ ਬਈ ਉਹਨਾਂ ਗੀਤਾਂ ਕਰਕੇ ਲੋਕ ਉਹਨੂੰ ਚਾਹੁੰਦੇ ਆ, ਕਿਉਂਕਿ ਲੱਚਰਪੁਣੇ ਤੋਂ ਉਹ ਦੂਰ ਨੇਗੇ। ਇੱਕ ਸਮਾਜ ਨੂੰ ਸੇਧ ਦੇਣ ਵਾਲੇ ਵੀ ਵਿੱਚ ਉਹਨਾਂ ਨੂੰ ਕਹਿ ਸਕਦੇ ਹਾਂ, ਭੈਣ ਭਰਾਵਾਂ ਦੇ ਪਿਆਰ ਦੇ ਸਾਰੇ ਗਾਏ ਗਏ ਆ ਅਤੇ ਬਹੁਤ ਵਧੀਆ ਉਹਦਾ ਸਾਫ ਸੁਥਰਾ ਸੰਗੀਤ ਆ।
ਤੇ ਰਾਈਡਿੰਗ ਦਾ ਸ਼ੌਂਕ ਉਹਨਾਂ ਨੂੰ ਬਚਪਨ ਤੋਂ ਹੀ ਹੈ?
ਸ਼ੌਂਕ ਤਾਂ ਉਹਨੂੰ ਮੁੱਢ ਤੋਂ ਹੀ ਆ ਜੀ, ਸੰਗੀਤ ਦਾ ਸ਼ੌਂਕ ਵੀ ਮੁੱਢ ਤੋਂ ਹੀ ਸੀਗਾ। ਫਿਰ ਉਹਦੇ ਫਾਦਰ ਸਾਹਿਬ ਨੇ ਉਹਨਾਂ ਨੂੰ ਸਪੋਰਟ ਕਰਿਆ, ਮਤਲਬ ਸ਼ੌਂਕ ਦੇ ਨਾਲ ਹੀ ਹਰ ਕੰਮ ਕਰਦਾ ਸੀ, ਕੋਈ ਵੀ ਮਤਲਬ ਕੰਮ ਕਰਨਾ ਲਗਨ ਦੇ ਨਾਲ, ਮਿਹਨਤ ਨਾਲ ਵੀ, ਐ ਨਹੀਂ ਸੀ ਹੁੰਦਾ ਵਧੋਗਰੀ ਵਾਲਾ ਕੋਈ ਕੰਮ ਨਹੀਂ ਸੀਗਾ।
ਜਦੋਂ ਵੀ ਪਿੰਡ ਦੇ ਵਿੱਚ ਗੇੜਾ ਮਾਰਦੇ ਨੇ ਤਾਂ ਸਭ ਤੋਂ ਪਹਿਲਾਂ ਕਿਹਦੇ ਨਾਲ ਮੁਲਾਕਾਤ ਕਰਦੇ ਨੇ?
ਜਿਹੜਾ ਵੀ ਕੋਈ ਮਿਲ ਪਿਆ, ਐ ਨਹੀਂ ਕਿ ਮੈਂ ਇਹਨੂੰ ਨਹੀਂ ਮਿਲਣਾ, ਜਿਹੜਾ ਮਿਲ ਪਿਆ ਉਹਦੇ ਕੋਲ ਹੀ ਗੱਡੀ ਰੋਕ ਕੇ ਉਹਨੇ ਖੜ੍ਹ ਜਾਣਾ, ਹਾਲ ਚਾਲ ਸਾਰਿਆਂ ਦਾ ਪੁੱਛਣਾ। ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਪਿੰਡ ਦੇ ਵਿੱਚ ਆਇਆ ਸੀ ਤਾਂ ਲੋਕ ਕਹਿੰਦੇ ਨੇ ਕਿ Rajvir Jawanda ਆਪਣੇ ਜਿਹੜੇ ਪਿੰਡ ਦੇ ਨੌਜਵਾਨ ਨੇ, ਬੱਚੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਉਤਸ਼ਾਹ ਦਿੰਦੇ ਨੇ ਕਿ ਕੋਈ ਵੀ ਜ਼ਰੂਰਤ ਹੋਵੇ ਮੈਨੂੰ ਦੱਸੋ, ਖੇਡਾਂ ਪ੍ਰਤੀ ਜਿਹੜਾ ਤੁਸੀਂ ਜਾਗਰੂਕ ਰਹੋ ਤੇ ਪੰਜਾਬ ਨੂੰ ਜਿਹੜਾ ਆਪਾਂ ਅੱਗੇ ਲੈ ਕੇ ਜਾਈਏ।
ਉਹ ਤਾਂ ਹੈਗੇ ਹੀ ਹੈ ਜੀ, ਕਿਉਂਕਿ ਉਹਦੀ ਰੁਚੀ ਸੀਗੀ ਪਿੰਡ ਦਾ ਨਾਮ ਮੈਂ ਰੋਸ਼ਨ ਕਰਨਾ, ਕੋਈ ਨਾ ਕੋਈ ਐਕਟੀਵਿਟੀ ਹੁੰਦੀ ਰਹੇ ਤਾਂ ਵਧੀਆ ਪਿੰਡ ਨੂੰ ਅਸੀਂ ਬਣਾਈਏ। ਥੋੜ੍ਹੇ ਜਿਹੇ ਦਿਨ ਪਹਿਲਾਂ ਵੀ ਸਾਡੀ ਐਸੇ ਜਗ੍ਹਾ 'ਤੇ ਕਾਲ ਹੋਈ ਸੀ, ਸਾਰੇ ਜਣੇ ਅਸੀਂ ਜਿੰਨੇ ਖੜ੍ਹੇ ਹਾਂ ਇਸ ਤਰ੍ਹਾਂ ਹੀ ਬੈਠੇ ਸੀਗੇ। ਹੜ੍ਹ ਪੀੜਤਾਂ ਦੀ ਮਦਦ ਲਈ ਅਸੀਂ ਰਾਸ਼ਨ ਵਗੈਰਾ ਜੋ ਵੀ ਸਮਾਨ ਇਕੱਠਾ ਕਰਨਾ ਸੀ, ਉਹਨੂੰ ਕਾਲ ਲਾਈ ਸੀ, ਤਾਂ ਉਹਨੇ ਉਦੋਂ ਵੀ ਕਿਹਾ ਵੀ ਜੋ ਵੀ ਮੇਰੀ ਡਿਊਟੀ ਲਾਉਂਗੇ ਸਿਰ ਮੱਥੇ 'ਤੇ।
ਤੇ ਇੱਕ ਨਾ ਪੋਸਟਾਂ ਕਾਫੀ ਜ਼ਿਆਦਾ ਪਹਿਲਾਂ ਵਾਇਰਲ ਕੀਤੀਆਂ ਗਈਆਂ ਪਿਛਲੇ ਦਿਨਾਂ ਦੇ ਵਿੱਚ, Rajvir Jawanda RIP ਨਹੀਂ ਰਹੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਉਹਨਾਂ ਲੋਕਾਂ ਨੂੰ ਤਾਂ ਇਹੀ ਆ ਵੀ ਤੁਸੀਂ ਆਪਣੀ ਤੁਹਾਡੀ ਜਿਹੜੀ ਘਟੀਆ ਸੋਚ ਆ, ਘਟੀਆ ਸੋਚ ਨੂੰ ਆਪਣੀ ਦੂਰ ਰੱਖ ਕੇ ਕਿਸੇ ਦੇ ਪਰਿਵਾਰ 'ਤੇ ਉਹਦੇ ਉੱਤੇ ਮੁਸੀਬਤ ਪਈ ਹੋਈ ਆ, ਤੁਸੀਂ ਆਪਣੇ ਵਿਊ ਲੈਣ ਦੇ ਲਈ ਲਿਖ ਲਿਖ ਭੇਜੀ ਜਾਂਦੇ ਆ, ਅਤੇ ਜਿਹੜੇ ਕਿ ਉਹ ਬਹੁਤ ਗਲਤ ਕੰਮ ਕਰ ਰਹੇ ਆ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਨਸਾਨ ਆ ਉਹ ਵੀ, ਜਦੋਂ ਕਿਤੇ ਉਹਨਾਂ 'ਤੇ ਇਹੋ ਜਿਹੀ ਭੀੜ ਪਈ ਫਿਰ ਪਤਾ ਲੱਗੂਗਾ ਵੀ ਇਹੋ ਜਿਹੇ ਜਿਹੜੇ ਸਾਡੇ ਉਹ ਸ਼ਬਦ ਲਿਖੇ ਸੀਗੇ ਵੀ ਅੱਜ ਸਾਨੂੰ ਉਹ ਮੋੜਾ ਤਾਂ ਮਿਲਦਾ ਹੁੰਦਾ ਜੀ। ਜੇ ਕਿਸੇ ਨੂੰ ਆਪਾਂ ਗਲਤ ਕਰਾਂਗੇ ਕਿ ਨਾ, ਉਹਦਾ ਜਵਾਬ ਜ਼ਰੂਰ ਮਿਲਦਾ ਹੁੰਦਾ, ਸਮਾਂ ਪਾ ਕੇ ਮਿਲਦਾ ਹੁੰਦਾ।
ਫਿਲਹਾਲ ਵੈਂਟੀਲੇਟਰ ਤੇ ਹੀ ਨੇ ਰਾਜਵੀਰ?
ਨਹੀਂ ਜੀ, ਹੁਣ ਸੁਧਾਰ ਹੋ ਗਿਆ ਕਾਫੀ, ਨਾ ਮਾਤਰ ਕਹਿ ਸਕਦੇ ਹਾਂ।
ਜੀ ਜੀ।
ਹਾਂਜੀ,
ਸੋ ਮੈਂ ਇੱਕ ਸ਼ਖਸ ਦੇ ਨਾਲ ਮੁਲਾਕਾਤ ਕਰਕੇ ਆਇਆ ਜੋ ਇੱਕ ਮਹੀਨਾ ਵੈਂਟੀਲੇਟਰ ਤੇ ਰਹੇ ਨੇ, ਉਹਨਾਂ ਦੀ ਵੀ ਜਿਹੜੀ ਹੈ ਆਹੀ ਸਪਾਈਨ ਇੰਜਰੀ ਆਈ ਸੀ, ਤਾਂ ਉਹ ਕਹਿੰਦੇ ਨੇ ਕਿ ਮੈਂ ਬਹੁਤ ਜਲਦੀ ਤੰਦਰੁਸਤ ਹੋਇਆ। ਇੱਕ ਮਨ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਕਿ ਮੈਂ ਉੱਠ ਖੜ੍ਹਨਾ ਵਾ, ਤੇ ਫਿਰ ਇਨਸਾਨ ਜਿਹੜਾ ਜਲਦੀ ਉੱਠ ਖੜ੍ਹਦਾ। ਤਾਂ Rajvir Jawanda ਲਈ ਵੀ ਉਹਨਾਂ ਨੇ ਇਹੀ ਅਪੀਲ ਕੀਤੀ ਸੀ ਕਿ Rajvir Jawanda ਵੀ ਬੜੀ ਜਲਦੀ ਸਿਹਤਯਾਬ ਹੋ ਕੇ ਆਪਣੇ ਘਰ ਪਰਤਣਗੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਨੂੰ ਵੀ ਇਸ ਤਰ੍ਹਾਂ ਉੱਥੇ ਇੱਕ ਆਇਆ ਸੀਗਾ ਲੜਕਾ ਅਤੇ ਉਹਨੇ ਦੱਸਿਆ, ਕਹਿੰਦਾ ਮੈਂ ਡੇਢ ਮਹੀਨਾ ਵੈਂਟੀਲੇਟਰ 'ਤੇ ਪਿਆ ਰਿਹਾ ਸੀਗਾ, ਡੇਢ ਮਹੀਨੇ ਵੈਂਟੀਲੇਟਰ ਤੋਂ ਬਾਅਦ ਕਹਿੰਦਾ ਮੇਰੇ 'ਚ ਸੁਧਾਰ ਆਇਆ, ਫਿਰ ਮੈਂ ਉੱਠਿਆ। ਉਹ ਪਰਿਵਾਰ ਨੂੰ ਦਿਲਾਸਾ ਦੇ ਕੇ ਗਿਆ ਵੀ ਤੁਸੀਂ ਬੇਫਿਕਰ ਰਹੋ, ਵੀ ਕੁਛ ਨਹੀਂ ਹੁੰਦਾ ਗਾ, ਮੈਂ ਡੇਢ ਮਹੀਨਾ ਵੈਂਟੀਲੇਟਰ 'ਤੇ ਰਿਹਾ ਸੀ, ਵੀ ਕੋਈ ਗੱਲ ਨਹੀਂ ਗੀ, ਪਰਮਾਤਮਾ ਕਿਰਪਾ ਕਰੂ, ਅਰਦਾਸਾਂ ਬੇਨਤੀਆਂ ਹੁੰਦੀਆਂ, ਮਹਾਰਾਜ ਸਭ ਦੀ ਸੁਣੂਗਾ।
ਸਰ, ਤੁਹਾਡਾ ਕੀ ਨਾਮ ਹੈ?
ਇਹ ਕਰਮਜੀਤ ਸਿੰਘ।
Rajvir Jawanda ਨਾਲ ਕਿੰਨਾ ਪੁਰਾਣਾ ਤੁਹਾਡਾ ਰਿਸ਼ਤਾ ਹੈ?
ਬਹੁਤ ਪੁਰਾਣਾ ਜੀ, ਸਾਡਾ ਪਿੰਡ ਦੇ ਅੰਦਰ ਤਾਂ ਫਿਰ ਹੁੰਦਾ ਹੀ ਆ ਜੀ, ਇੱਕ ਸਾਡਾ ਹਾਣੀ ਵੀ ਸੀ।
ਜੀ ਜੀ। ਸੋ ਉਹਨਾਂ ਦੀ ਸਿਹਤਯਾਬੀ ਲਈ ਹਰ ਕੋਈ ਅਰਦਾਸ ਕਰ ਰਿਹਾ, ਕੀ ਕਹਿਣਾ ਚਾਹੋਗੇ?
ਧੰਨਵਾਦ ਲੋਕਾਂ ਦਾ ਜੀ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਾਡੇ ਭਰਾ ਲਈ, ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ।
ਕੀ ਉਮੀਦ ਹੈ ਵੀ Rajvir Jawanda ਜਿਹੜੇ ਨੇ ਜਦੋਂ ਮੁੜ ਤੋਂ ਆਪਣੇ ਪਰਿਵਾਰ ਦੇ ਵਿੱਚ ਆਉਣਗੇ, ਲੋਕਾਂ ਨੂੰ ਆਪਣੇ ਸੰਗੀਤਾਂ ਰਾਹੀਂ ਖੁਸ਼ਹਾਲ ਕਰਨਗੇ, ਤਾਂ ਉਦੋਂ ਫਿਰ ਕਿੰਨਾ ਕੁ ਮਾਣ ਮਹਿਸੂਸ ਹੋਊਗਾ ਪਿੰਡ ਵਾਸੀਆਂ ਨੂੰ ਹੋਰ?
ਮਾਣ ਤਾਂ ਦੇਖੋ ਜੀ ਪਹਿਲਾਂ ਵੀ ਸੀ, ਹੁਣ ਵੀ ਹੈਗਾ ਅਤੇ ਹੋਊਗਾ ਵੀ। ਸਾਡੇ ਪਿੰਡ ਦਾ ਮੁੰਡੇ ਨੇ ਸਾਡਾ ਨਾਂ ਰੋਸ਼ਨ ਕੀਤਾ, ਸਾਰੀ ਲੋਕ ਚਾਹੁੰਦੇ ਆ ਸਾਰੇ ਦੀ। ਅਸੀਂ ਤਾਂ ਉੱਥੇ ਜਾ ਕੇ ਆਏ ਹਾਂ, ਕੋਈ ਕਲਾਕਾਰ ਉੱਥੇ ਇਹੋ ਜਿਹਾ ਨਹੀਂ ਜਿਹੜਾ ਨਹੀਂ ਉੱਥੇ ਉੱਪੜਿਆ। ਹਰੇਕ ਕਲਾਕਾਰ ਉੱਥੇ 5-5 7-7 ਘੰਟੇ, ਕਈ ਕਲਾਕਾਰ ਤਾਂ ਆਏ ਆ ਉੱਦਣ ਦੇ ਹੀ ਉੱਥੇ ਆ। ਕਲਮਨ ਗਰੇਵਾਲ ਨੂੰ ਅਸੀਂ ਦੇਖਦੇ ਹਾਂ ਜੀ, ਉਹ ਉੱਦਣ ਦਾ ਹੀ ਉੱਥੇ ਆ।
ਜੀ।
ਪਹਿਲੇ ਰਾਤ ਵੀ ਬੈਠਾ, ਉਹ ਸਾਰੀ ਰਾਤ ਪਾਠ ਹੀ ਕਰੀ ਗਿਆ, ਕੋਈ ਉਹਨੇ ਰੋਟੀ ਨਹੀਂ ਖਾਧੀ, ਕੁਛ ਪਾਣੀ ਨਹੀਂ, ਪਾਣੀ ਵਾਲੀ ਬੋਤਲ ਸੀ ਉਹਦੇ ਕੋਲੇ। ਅਸੀਂ ਬਹੁਤ ਵਾਰੀ ਕਿਹਾ ਵੀ ਬਸ ਹੱਥ ਜੋੜ ਦਿੰਦਾ ਜੀ, ਅਰਦਾਸ ਕਰੋ।
ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੈਥੋਂ ਬੋਲ ਨਹੀਂ ਹੋਣਾ।
ਤੁਹਾਡਾ ਕੀ ਨਾਮ ਹੈ ਜੀ?
ਪਾਲ ਸਿੰਘ ਜੀ।
ਤੁਹਾਡੇ ਨਾਲ ਕਿੰਨਾ ਪੁਰਾਣਾ ਰਿਸ਼ਤਾ ਹੈ? ਰਾਜਵੀਰ ਤਾਂ ਤੁਹਾਡੇ ਹੱਥਾਂ ਦੇ ਵਿੱਚ ਖੇਡਿਆ ਹੋਏਗਾ।
ਬਹੁਤ ਪੁਰਾਣਾ ਰਿਸ਼ਤਾ ਜੀ। ਪਰਮਾਤਮਾ ਸ਼ੁਕਰ ਕਰੇ ਠੀਕ ਹੋ ਜਾਵੇ, ਆਪਦੇ ਪਰਿਵਾਰ ਚ ਆਵੇ ਜੀ। ਠੀਕ ਹੈ ਜੀ। ਅਸੀਂ ਕਹਿੰਦੇ ਨਗਰ ਅੰਨੀਓ ਸਾਰੇ ਅੰਨੀਓ ਅਖੰਡ ਪਾਠ ਆਰੰਭ ਕਰਾਏ ਗਏ ਨੇ, ਮਹਾਰਾਜ ਚੜ੍ਹਦੀਆਂ ਕਲਾ ਵਿੱਚ ਰੱਖੇ।
ਸੋ ਪਿੰਡ ਦੇ ਵਿੱਚ ਜਦੋਂ ਮੈਂ ਪਹਿਲਾਂ ਹੋ ਕੇ ਗਿਆ ਸੀ, ਉਦੋਂ ਲੋਕ ਕਹਿ ਰਹੇ ਸੀ ਕਿ ਸਾਨੂੰ ਤਾਂ ਨੀਂਦ ਤੱਕ ਨਹੀਂ ਆਈ, ਰੋਟੀ ਤੱਕ ਨਹੀਂ ਖਾ ਹੋਈ ਸਾਡੇ ਤੋਂ, ਜਦੋਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ। ਹੁਣ ਪਿੰਡ ਵਾਸੀਆਂ ਦੇ ਹਾਲਾਤ ਕੀ ਨੇ?
ਪਿੰਡ ਵਾਸੀਆਂ ਨੂੰ ਕੀ, ਸਾਡੇ ਪਰਿਵਾਰ 'ਚ ਆ, ਰੋਜ਼ ਹੀ ਮੋਬਾਇਲ ਲੈ ਕੇ ਬਹਿ ਜਾਂਦੇ ਆ ਘਰ ਦੇ, ਜ਼ਰੂਰ ਕਹਿੰਦੇ ਜੀ ਠੀਕ ਹੋਣਾ ਚਾਹੀਦਾ। ਮੈਂ ਐਡੇ ਐਡੇ ਹੌਂਕੇ ਲੈਂਦੇ ਘਰ ਦੇ ਵੀ ਠੀਕ ਹੋਣਾ ਚਾਹੀਦਾ ਜੀ, ਆਪਦੇ ਪਰਿਵਾਰ 'ਚ ਆਵੇ, ਬੱਚਿਆਂ 'ਚ ਆਵੇ। ਠੀਕ ਹੈ ਜੀ।
ਸਰਪੰਚ ਸਾਹਿਬ, ਇੱਕ ਲਾਸਟ ਸਵਾਲ, ਲੋਕ ਨਾ ਇਹ ਵੀ ਗੱਲਾਂ ਕਰ ਰਹੇ ਸੀ ਕਿ ਬਾਈਕ ਰਾਈਡਿੰਗ ਜਿਹੜੇ ਕਰਦੇ ਨੇ ਨਾ, ਉਹ ਕਾਫੀ ਹੁੱਲੜਬਾਜ਼ੀ ਕਰਦੇ ਨੇ, ਤੇਜ਼ ਚਲਾਉਂਦੇ ਨੇ, Rajvir Jawanda ਵੀ ਇੱਦਾਂ ਚਲਾ ਰਹੇ ਹੋਣਗੇ, ਕਿਉਂਕਿ ਮੈਂ ਬਾਈਕ ਰਾਈਡਰਸ ਨਾਲ ਵੀ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਕਿ ਬਾਈਕ ਜਿਹੜੇ ਹੁੰਦੇ ਨੇ ਕਾਫੀ ਜ਼ਿਆਦਾ ਕੋਸਟਲੀ ਹੁੰਦੇ ਨੇ, ਇਹਨਾਂ ਦੇ ਇੰਸਟਰੂਮੈਂਟਸ ਜਿਹੜੇ ਲੱਗੇ ਹੁੰਦੇ ਨੇ ਉਹ ਬਹੁਤ ਹੀ ਵਧੀਆ ਹੁੰਦੇ ਨੇ, ਬ੍ਰੇਕਿੰਗ ਬਹੁਤ ਵਧੀਆ ਹੁੰਦੀ ਹੈ, ਜਿਹੜੇ ਅਸੀਂ ਸਪੋਰਟ ਗੇਅਰ ਪਾਈ ਹੁੰਦੀ ਹੈ ਉਹ ਵੀ ਬਹੁਤ ਵਧੀਆ ਹੁੰਦੀ ਹੈ। ਤੇ ਉਸ ਨੂੰ ਕਿਵੇਂ ਦੇਖਦੇ ਹੋ? ਇਹ ਲੋਕ ਜਿਹੜੇ ਗਲਤ ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਉਹ ਇਸ ਤਰ੍ਹਾਂ ਦਾ ਨਹੀਂ ਸੀ। ਮਤਲਬ ਬੜਾ ਸਿੰਸੀਅਰ ਲੜਕਾ, ਬੜਾ ਸੋਚ ਸਮਝ ਕੇ ਹਰ ਕੰਮ ਕਰਨ ਵਾਲਾ, ਇਹੋ ਜਿਹੀ ਕੋਈ ਗੱਲ ਨਹੀਂ ਸੀ ਹੁੱਲੜਬਾਜੀ ਨਾਲ ਉਹ ਬਾਈਕ ਚਲਾਉਂਦਾ। ਉਹ ਤਾਂ ਅਚਾਨਕ ਸਾਈਡ ਦੇ ਉੱਤੋਂ ਟੱਠਾ ਨਿਕਲਿਆ ਕਰਕੇ ਇਹ ਹੋ ਗਿਆ। ਅਗਰ ਸਾਹਮਣੇ ਤੋਂ ਆਉਂਦਾ ਤਾਂ ABS brake system bike ਦੇ ਵਿੱਚ ਲੱਗਿਆ ਸੀ, ਉਹਨੇ ਵੀ ਲੱਗਣਾ। ਜਦੋਂ ਸਾਈਡ ਤੋਂ ਹਿੱਟ ਕਰ ਗਿਆ ਨਾ, ਉਹਦੇ ਲਈ ਨਹੀਂ ਕੁਛ ਕਰਿਆ ਜਾ ਸਕਦਾ। ਸਾਹਮਣੇ ਆਉਂਦੀ ਚੀਜ਼ ਦਾ ਤਾਂ ਪਤਾ ਲੱਗਦਾ, ਜਦੋਂ ਅਚਾਨਕ ਸਾਈਡ ਤੋਂ ਨਿਕਲ ਕੇ ਵਿੱਚ ਵੱਜੂਗੀ ਤਾਂ ਉਹਦੇ ਬਾਰੇ ਕੁਛ ਨਹੀਂ ਕਰਿਆ ਜਾ ਸਕਦਾ।
ਬਾਕੀ ਐਂ ਵੀਰੇ, 8-9 ਸਾਲ ਸਾਡੇ ਪਿੰਡ ਰਿਹਾ, ਪੁਲਿਸ ਦੀ ਨੌਕਰੀ ਕਰਦਾ ਸੀ। ਅਸੀਂ ਰੋਜ਼ ਸਾਡੇ ਖੇਤਾਂ ਕੋਲ ਦੀ ਇੱਧਰ ਦੀ ਲੰਘਦਾ ਸੀ, ਅਸੀਂ ਕਿਤੇ ਉਹਦੀ 40-50 ਦੀ ਸਪੀਡ ਤੋਂ ਬੋਲਟ ਸੀ ਉਹਦੇ ਕੋਲੇ, ਅਸੀਂ ਸਪੀਡ ਉਹਦੀ 40-50 ਤੋਂ ਵੱਧ ਕਿਤੇ ਦੇਖੀ ਨਹੀਂ ਸੀ। 8-9 ਸਾਲ ਇਹਨੇ ਮੇਰੇ ਹਿਸਾਬ ਨਾਲ ਪੁਲਿਸ ਦੀ ਨੌਕਰੀ ਕੀਤੀ ਆ, ਪਿੰਡ ਰਹਿੰਦਾ ਸੀ। ਨਾ ਇਹਦੀ ਗੱਡੀ ਨਾ ਮੋਟਰਸਾਈਕਲ ਕਿਤੇ ਅਸੀਂ ਨਹੀਂ ਓਵਰ ਸਪੀਡ ਦੇਖਿਆ ਹੀ ਨਹੀਂ ਸੀ ਕਦੇ, ਨਾ ਕੋਈ ਹੁੱਲੜਬਾਜ਼ੀ ਕਰ। ਸ਼ੌਂਕ ਉਹਨੂੰ ਜ਼ਰੂਰ ਸੀ। ਸ਼ੌਂਕ ਤਾਂ ਐਂ ਆ ਵੀ ਜਦੋਂ ਪੁਲਿਸ 'ਚ ਹੋਇਆ ਉਦੋਂ ਅਸੀਂ ਬੋਲਟ 'ਤੇ ਵੀ ਅਸੀਂ ਜਾਂਦਾ ਦੇਖਿਆ ਵਾ, ਮਤਲਬ ਰਾਈਡਿੰਗ ਕਰਦਾ।
ਹਜੇ ਵੀ ਉਹਨਾਂ ਨੂੰ ਸ਼ੌਂਕ ਹੈਗਾ? ਕਿਉਂਕਿ ਇੱਕ ਇਨਸਾਨ ਹੁੰਦਾ ਨਾ, ਜਦੋਂ ਉਹਨੂੰ ਅੱਗੇ ਇਹ ਹੁੰਦਾ ਕਿ ਮੇਰਾ ਇਹ ਸੁਪਨਾ, ਮੈਂ ਅੱਗੇ ਆਹ ਵਾਲੀ ਬਾਈਕ ਲੈਣੀ ਹੈ, ਤੇ ਤੁਹਾਡੇ ਨਾਲ ਗੱਲਬਾਤ ਤਾਂ ਹੁੰਦੀ ਹੋਏਗੀ, ਕੀ ਕਹਿੰਦੇ ਨੇ ਵੀ ਅੱਗੇ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਬਾਈਕ ਲੈ ਕੇ ਆਉਣਾ ਹੋਰ?
ਦੇਖੋ ਜੀ, ਹੁਣ ਆਉਣ ਵਾਲਾ ਤਾਂ ਨਵਾਂ ਹੀ ਲੈ ਕੇ ਆਇਆ ਜੇ, ਦਿਨ ਹੀ ਥੋੜ੍ਹੇ ਹੋਏ ਸੀਗੇ।
ਜੀ
ਪਹਿਲਾਂ ਵੀ ਦੋ ਤਿੰਨ ਬਾਈਕ ਆ ਉਹਦੇ ਕੋਲ, ਬੜੇ ਵਧੀਆ ਹੈਗੇ ਆ। ਹੁਣ ਨਵਾਂ BMW ਦਾ ਨਵਾਂ ਲਿਆ ਸੀਗਾ।
ਜੀ ਜੀ।
ਹਾਂਜੀ ਹਾਂਜੀ।
ਸੋ ਹੋਰ ਸੁਪਨੇ ਤੁਹਾਡੇ ਨਾਲ ਸਾਂਝੇ ਕੀਤੇ ਹੋਣ ਵੀ ਮੈਂ ਆਹ ਕਰਨਾ ਚਾਹੁੰਦਾ ਸਰਪੰਚ ਸਾਹਿਬ?
ਇਸ ਤਰ੍ਹਾਂ ਵੀ ਉਹਦੀ ਹਮੇਸ਼ਾ ਹੀ ਸੋਚ ਸੀਗੀ ਵੀ ਪਿੰਡ ਨੂੰ ਆਪਾਂ ਵਧੀਆ ਕਰੀਏ, ਸਾਫ਼ ਸੁਥਰਾ ਰੱਖੀਏ, ਵਧੀਆ ਡਿਵੈਲਪਮੈਂਟ ਕਰੀਏ। ਮਤਲਬ ਨੇਚਰ ਉਹਦੀ ਇਹ ਸੀਗੀ ਵੀ ਉੱਚੀ ਸੋਚ ਰੱਖਦਾ।
ਸੋ ਬਿਲਕੁਲ।
ਬਾਕੀ ਇਹ ਜਿਹੜਾ ਕੰਮ ਕਰਦਾ ਵੀ ਪਰਦੇ ਪਿੱਛੇ ਕਰਦਾ ਜੀ ਵੀਰੇ। ਆਹ ਪਾਣੀ ਆਇਆ ਜਿੱਥੇ ਉੱਥੇ ਗਿਆ, ਕੋਈ ਵੀਡੀਓ ਨਹੀਂ ਆਈ ਇਹਦੀ। ਸਾਨੂੰ ਵੀ ਕਾਲ ਕੀਤੀ, ਕਹਿੰਦਾ ਵੀ ਮੇਰਾ ਨਾਂ ਨਾ ਲਿਓ, ਪਰਦੇ 'ਚ ਹੀ ਰੱਖਿਓ ਸਾਰਾ ਕੁਛ। ਦੇਖੇ ਹੀ ਆਪਾਂ ਜਿਹੜੇ ਮਤਲਬ ਜਿੱਥੇ ਪਾਣੀ ਆਇਆ ਉੱਥੇ ਗਏ, ਕੋਈ ਇਹਦੀ ਵੀਡੀਓ ਨਹੀਂ ਆਈਗੀ, ਸ਼ਾਇਦ ਇੱਕ ਹੀ ਆਈ ਆ, ਉਹ ਵੀ ਹੁਣ ਆਈ ਆ, ਪਹਿਲਾਂ ਕੋਈ ਵੀਡੀਓ ਨਹੀਂ ਆਈ ਉਹਦੀ। ਜਿਹੜਾ ਕੰਮ ਕਰਦਾ ਸੀ ਪਰਦੇ ਨਾਲ ਹੀ ਕਰਦਾ ਸੀ ਗੁਪਤ।
ਅਜਿਹੀ ਸੋਚ ਨੂੰ ਕਿਵੇਂ ਦੇਖਦੇ ਹੋ? ਇਹ ਕਿਸੇ ਕਿਸੇ 'ਚ ਹੁੰਦੀ।
ਬਹੁਤ ਵਧੀਆ ਸੋਚ ਆ ਜੀ ਕਿਸੇ
ਕਲਾਕਾਰ ਤਾਂ ਅਕਸਰ ਹੀ ਦੇਖਿਆ ਜਾਂਦਾ ਕਿ ਜਿੱਥੇ ਵੀ ਜਾਂਦੇ ਨੇ ਵੀਡੀਓ ਆਪਣੇ ਫੈਨਸ ਦੇ ਲਈ ਜ਼ਰੂਰ ਪਾਉਂਦੇ ਹੁੰਦੇ ਨੇ।
ਹਾਂਜੀ ਹਾਂਜੀ
ਇਹਨਾਂ ਨੇ ਹਮੇਸ਼ਾ ਚਾਹੇ ਕੋਈ ਕਿਸੇ ਦੀ ਸੇਵਾ ਕਰਨੀ ਹੈ, ਚਾਹੇ ਗਰੀਬ ਕੁੜੀਆਂ ਦੇ ਵਿਆਹ ਕਰਨੇ, ਕਹਿੰਦੇ ਮੇਰਾ ਨਾਮ ਨਹੀਂ ਅੱਗੇ ਆਉਣਾ ਚਾਹੀਦਾ।
ਹਾਂਜੀ ਉਹ ਹਾਂਜੀ ਹਾਂਜੀ ਪਰਦੇ 'ਚ ਰਹਿ ਕੇ ਕਰਦਾ ਸੀ ਸਾਰਾ ਕੁਛ ਗੁਪਤ, ਜਿਹੜਾ ਵੀ ਸੀ ਕਹਿ ਵੀ ਦਿੰਦਾ ਸੀ ਵੀ ਮੇਰਾ ਨਾਂ ਨਾ ਲਿਓ, ਪਰਦੇ 'ਚ ਜਿਹੜੀ ਤੁਸੀਂ ਮੈਨੂੰ ਸੇਵਾ ਲਾਉਂਗੇ ਮੈਂ ਦੇ।
ਸੋ ਬਿਲਕੁਲ ਅੱਜ ਪਿੰਡ ਪੋਨਾ ਦੇ ਵਿੱਚ ਅਸੀਂ ਮੌਜੂਦ ਆ, ਗੁਰਦੁਆਰਾ ਸਾਹਿਬ ਦੇ ਵਿੱਚ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਨੇ ਤੇ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈ, ਜੋ ਉੱਥੇ ਮੌਕੇ ਤੇ ਕਾਫੀ ਵਾਰ ਜਿਹੜਾ ਜਾ ਕੇ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਹੁਣ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਠੀਕ ਹੈ ਤੇ ਕਾਫੀ ਜਲਦੀ ਜਿਹੜਾ ਉਹ ਤੰਦਰੁਸਤ ਹੋ ਕੇ ਆਪਣੇ ਘਰ ਪਰਤਣਗੇ ਤੇ ਆਪਣੇ ਗੀਤਾਂ ਰਾਹੀਂ ਜਿਹੜਾ ਪੰਜਾਬੀਆਂ ਨੂੰ ਫਿਰ ਤੋਂ ਖੁਸ਼ਹਾਲ ਕਰਨਗੇ। ਸੋ ਤੁਸੀਂ ਵੀ ਅਰਦਾਸ ਕਰੋ ਰਾਜਵੀਰ ਜਵੰਦਾ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਆਪਣੇ ਘਰ ਦੇ ਵਿੱਚ ਪਰਤਣ ਤੇ ਲੋਕਾਂ ਨੂੰ ਆਪਣੇ ਗੀਤਾਂ ਰਾਹੀਂ ਖੁਸ਼ਹਾਲ ਕਰਨ। ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.